ਜਿਹੜੇ I S P C S ਦੀਆਂ ਕਰ ਦਿੱਤੀਆਂ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਹੁਣ ਨੌਜਵਾਨ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਪੰਜ ਸਾਲ ਦੇ ਬਾਅਦ ਆ ਰਹੀਆਂ ਨੇ ਇਹ ਪੋਸਟਾਂ ਔਰ ਕੈਂਡੀਡੇਟਸ ਦੇ ਅੰਦਰ ਬਹੁਤ ਜ਼ਿਆਦਾ ਐਂਥੂਸੀਆਜ਼ਮ ਹੈ, ਸਮਝੇ ਨਾ, ਜਿਹੜੇ ਬੱਚੇ ਦੋ ਦੋ ਸਾਲ ਤੋਂ ਤਿਆਰ ਕਰ ਰਹੇ ਆ ਆਈਏਐਸ ਵਾਸਤੇ।
ਅਹ, ਅਹ, ਕਾਫੀ ਤਸਵੀਰਾਂ ਲਾ ਰੱਖੀਆਂ ਨੇ, ਜਿਹੜੇ ਸਾਰੇ I S P C S ਅਫਸਰ ਤੁਹਾਡੇ ਕੋਲ ਹੀ ਪੜ੍ਹਾਈ ਕਰਕੇ ਗਏ ਹੋਏ?
More than five hundred student, including three toppers, Ashutosh Jindal, Ankur Garg, Guneet Tej.
ਕਿ I S P C S ਦੀ ਪੜ੍ਹਾਈ ਜਿਹੜੀ ਹੈਗੀ ਨੇ ਕਾਫੀ ਜ਼ਿਆਦਾ ਟਫ ਹੁੰਦੀ ਹੈ, ਕਿ ਤੇ ਇਹਦਾ ਖਰਚਾ ਵੀ ਕਾਫੀ ਜ਼ਿਆਦਾ ਹੁੰਦਾ ਹੋਏਗਾ, ਤੇ ਜਿਸ ਤਰ੍ਹਾਂ ਕੋਈ ਨੀਡੀ ਹੋਵੇ, ਕਿ ਕਿਸੇ ਨੂੰ ਜ਼ਰੂਰਤ ਹੋਵੇ ਕਿ ਹਾਂ ਯਾਰ ਮੈਂ ਗਰੀਬ ਘਰ ਤੋਂ ਹਾਂ ਪਰ ਮੈਂ ਪੜ੍ਹਨਾ ਚਾਹੁੰਦਾ, I S P C S ਅਫਸਰ ਬਣਨਾ ਚਾਹੁੰਦਾ, ਫਿਰ ਉਸ ਨੂੰ ਵੀ ਤੁਸੀਂ ਮੇਨਟੇਨ ਕਰਦੇ ਹੋ, ਉਸ ਨੂੰ ਬੁਲਾ ਕਰ?
I don't charge even a single penny from that candidate. One who says I can't pay, then or it can be inquired from any candidate.
Punjab ਸਰਕਾਰ ਵੱਲੋਂ ਇੱਕ ਵਾਰ ਫਿਰ ਤੋਂ ਤਿੰਨ ਸੌ ਬਾਈ ਪੋਸਟਾਂ ਜਿਹੜੀ I S P C S ਦੀਆਂ ਕਰ ਦਿੱਤੀਆਂ ਗਈਆਂ ਨੇ, ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਹੈ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਤੋਂ ਵੀ ਕਾਫੀ ਜਿਹੜੇ I S P C S ਅਫਸਰ ਬਣ ਕੇ ਗਏ ਨੇ, ਉਹ ਸਾਡੇ ਨਾਲ ਵਿਨੋਦ ਸ਼ਰਮਾ ਜੀ ਨੇ ਮੌਜੂਦ ਨੇ, ਜਿਹੜੇ ਉਹਨਾਂ ਨੂੰ ਤਿਆਰ ਕਰਦੇ ਨੇ ਤੇ ਸਟੇਟ ਐਵਾਰਡੀ ਵੀ ਨੇ। ਵਿਨੋਦ ਜੀ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ। ਅਹ ਇੱਕ ਐਡੇ ਵੱਡੇ ਅਹੁਦਿਆਂ ਤੇ ਅਹ ਜਿਹੜੇ ਹੈਗੇ ਨੌਜਵਾਨ ਕੁੜੀਆਂ ਨੂੰ ਜਿਹੜੇ ਹੈਗੇ ਪਹੁੰਚਾਉਂਦੇ ਹੋ, ਬਿਠਾਉਂਦੇ ਹੋ ਤੇ ਉਹਨਾਂ ਨੂੰ ਪੜ੍ਹਾਈ ਕਰਾਉਂਦੇ ਹੋ, ਤੇ ਹੁਣ ਪੰਜਾਬ ਸਰਕਾਰ ਨੇ ਇੱਕ ਵਾਰ ਫੇਰ ਤੋਂ ਉਪਰਾਲਾ ਕੀਤਾ ਕਿ ਤਿੰਨ ਸੌ ਬਾਈ ਪੋਸਟਾਂ ਜਿਹੜੀਆਂ ਹੈਗੀਆਂ ਨੇ ਤੇ ਜਿਹੜੀਆਂ I S P C S ਦੀਆਂ ਕਰ ਦਿੱਤੀਆਂ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਹੁਣ ਨੌਜਵਾਨ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਪੰਜ ਸਾਲ ਦੇ ਬਾਅਦ ਆ ਰਹੀਆਂ ਨੇ ਇਹ ਪੋਸਟਾਂ ਔਰ ਕੈਂਡੀਡੇਟਸ ਦੇ ਅੰਦਰ ਬਹੁਤ ਜ਼ਿਆਦਾ ਐਂਥੂਸੀਆਜ਼ਮ ਹੈ, ਸਮਝੇ ਨਾ, ਜਿਹੜੇ ਬੱਚੇ ਦੋ ਦੋ ਸਾਲ ਤੋਂ ਤਿਆਰ ਕਰ ਰਹੇ ਆ ਆਈਏਐਸ ਵਾਸਤੇ, ਸਮਝੇ ਨਾ, ਜਾਂ ਯੰਗ ਜਨਰੇਸ਼ਨ ਜਿਹੜੀ ਹੈ ਜਿਹਨਾਂ ਨੇ ਹੁਣ ਸਟਾਰਟ ਕਰਨਾ ਹੈ, then they are coming to me with passion, conviction ਕਿ we are to produce the result, then and uh, they are bound to produce the result, then if they follow the right track, then ਔਰ ਬਸ ਪੈਸ਼ਨ ਹੈ ਐਗਜ਼ਾਮ ਜਿਹੜਾ ਹੈ, ਕਨਵਿਕਸ਼ਨ ਕਿ and they get it.
ਸੋ ਮੈਂ ਵਿਨੋਦ ਸ਼ਰਮਾ ਜੀ ਨੇ ਜਿਨ੍ਹਾਂ ਨੂੰ ਬੱਚਿਆਂ ਨੂੰ ਪੜ੍ਹਾਈਆਂ ਕਰਾ ਕਰਾ ਕੇ ਭੇਜਿਆ, ਤੁਸੀਂ ਇਸ਼ਮੀਤ ਵਿਜੇ ਸਿੰਘ ਸਾਡੇ ਪਟਿਆਲਾ ਤੋਂ ਨੇ, ਜਿਹੜੇ ਹੈਗੇ ਨੇ ਆਪਣੇ ਇੱਥੋਂ ਦੇ ਕਾਫੀ ਜ਼ਿਆਦਾ ਜਿਹੜੇ ਹੈਗੇ ਨੇ ਰੈਂਕਸ ਟੌਪਰ ਜਿਹੜੇ ਹੈਗੇ ਨੇ ਇੱਥੋਂ ਹੈਗੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋਗੇ, ਕਾਫੀ ਜ਼ਿਆਦਾ ਜਿਹੜੇ ਤਸਵੀਰਾਂ ਨੇ। ਵਿਨੋਦ ਜੀ ਨਾਲ ਗੱਲ ਕਰਦੇ ਹਾਂ। ਵਿਨੋਦ ਜੀ, ਅਹ, ਅਹ, ਕਾਫੀ ਤਸਵੀਰਾਂ ਲਾ ਰੱਖੀਆਂ ਨੇ, ਜਿਹੜੇ ਸਾਰੇ I S P C S ਅਫਸਰ ਤੁਹਾਡੇ ਕੋਲ ਹੀ ਪੜ੍ਹਾਈ ਕਰਕੇ ਗਏ ਹੋਏ ਨੇ?
More than five hundred students, including three toppers, Ashutosh Jindal, Ankur Garg, Guneet Tej, then or lately this uh, second Gamini Singla, two thousand twenty-two uh, third ranker, then all have been my students, and several chief secretaries, several D G Ps retired and working, they have been my students. Then I'm proud of them, and they were really excellent mm, uh, candidates and excellent official.
Sir, ਇਹ ਜਿਹੜਾ ਕਿ ਵਿਨੋਦ ਜੀ, ਇਹ ਜਿਹੜਾ ਆਈਏਐਸ ਪੀਸੀਐਸ ਦਾ ਪੜ੍ਹਾਈ ਦਾ ਬੱਚਿਆਂ ਨੂੰ ਪੜ੍ਹਾਈ ਕਰਾਈ ਜਾਂਦੀ ਹੈ, ਕਦੋਂ ਤੋਂ ਚਲਾਉਂਦੇ ਪਏ ਹੋ? ਕਿੰਨੀ ਦੇਰ ਹੋ ਗਈ ਤੁਹਾਨੂੰ?
It is ne- nearly forty-five years back I started it. Then, uh, and since then it's a long journey. Then, uh, and I feel it as a very successful journey. Or uh, it has paid me dividends. Or Patiala has been brought on the I A S map. Then
ਜਿਸ ਤਰ੍ਹਾਂ ਕਿ ਅਹ, ਇੱਥੇ ਪਟਿਆਲੇ ਦੇ ਵਿੱਚ ਤੁਸੀਂ ਕਾਫੀ ਆਈਏਐਸ ਪੀਸੀਐਸ ਅਫਸਰ ਬਣਾ ਕੇ ਭੇਜੇ ਹੋਏ ਨੇ, ਕਾਫੀ ਅਹ, ਕਾਫੀ ਜ਼ਿਆਦਾ ਨੇ। ਉਹਨਾਂ ਵਿੱਚ ਮੋਸਟਲੀ ਕਾਫੀ ਕਿਹੜੇ ਕਿਹੜੇ ਨੇ ਜਿਹੜੇ ਮੇਨ ਜਿਹੜੇ ਹੈਗੇ, ਜਿਨ੍ਹਾਂ ਦਾ ਨਾਮ ਸਭ ਤੋਂ ਉੱਚ ਅਧਿਕਾਰੀਆਂ ਦੇ ਵਿੱਚ ਆਉਂਦਾ?
I have candidate Gagandeep Singh Bedi, Chief Secretary Tamil Nadu. Then I'm proud of him. Then uh, Anil Tiwari, I A S, he had been Chief Secretary, very successful official and wonderful person. Then uh, or uh, several others. Then uh,
Vinod ਜੀ, ਇਹ ਜਿਸ ਤਰ੍ਹਾਂ ਕਿ ਇਹ ਆਈਏਐਸ ਪੀਸੀਐਸ ਦੀ ਪੜ੍ਹਾਈ ਕਾਫੀ ਜ਼ਿਆਦਾ ਔਖੀ ਹੁੰਦੀ ਹੈ, ਟਫ ਹੁੰਦੀ ਹੈਗੀ, ਇਸ ਨੂੰ ਕਿਸ ਤਰ੍ਹਾਂ ਮੇਨਟੇਨ ਕਰਦਾ ਹੈ? ਕਿੱਥੋਂ ਦਸਵੀਂ ਜਾਂ ਬਾਰ੍ਹਵੀਂ ਤੋਂ ਬਾਅਦ ਸਟਾਰਟ ਕੀਤਾ ਜਾਂਦਾ? ਕਿਸ ਤਰ੍ਹਾਂ ਬੱਚਾ ਪੜ੍ਹਾਈ ਕਰਕੇ ਤੁਹਾਡੇ ਕੋਲ ਜਿਸ ਤਰ੍ਹਾਂ ਕਿ ਸਿੱਖ ਸਿੱਖਣ ਵਾਸਤੇ ਪਹੁੰਚ ਸਕਦਾ?
uh, right time uh, with the parents is uh, ਜਦੋਂ ਬੱਚਾ ਸੱਤ ਅੱਠ ਸਾਲ ਦਾ ਹੋਵੇ, then they must guide him, then on dining table ਉਸ ਨਾਲ ਨਿਊਜ਼ਪੇਪਰ ਡਿਸਕਸ ਕरें ਬੱਚੇ ਨਾਲ। Then ਔਰ ਜਦੋਂ ਬੱਚਾ ten plus two ਦੇ ਅੰਦਰ ਆ ਜਾਏ, then then he must start with the uh, N C E R T books, then uh, newspaper reading, essay writing practice. On every Sunday he must write two essays. Then uh, that would build up his writing skills, which are very important to structure the question in main examination, maybe I A S, maybe P C S. Then, uh, so candidate structuring is very important. Then uh, preliminary is very important regarding the facts and figures. So candidates should build up the synopsis, then uh, with frequent revisions. Then uh, that is very important to qualify prelims. Frequent revision is very important for preliminary examination, and uh, structuring of answers is very important for main examination.
ਜਿਸ ਤਰ੍ਹਾਂ ਕਿ ਆਈਏਐਸ ਪੀਸੀਐਸ ਦੀ ਪੜ੍ਹਾਈ ਜਿਹੜੀ ਹੈਗੀ ਨੇ ਕਾਫੀ ਜ਼ਿਆਦਾ ਟਫ ਹੁੰਦੀ ਹੈ ਕਿ ਤੇ ਇਹਦਾ ਖਰਚਾ ਵੀ ਕਾਫੀ ਜ਼ਿਆਦਾ ਹੁੰਦਾ ਹੋਏਗਾ, ਤੇ ਜਿਸ ਤਰ੍ਹਾਂ ਕੋਈ ਨੀਡੀ ਹੋਵੇ, ਕਿ ਕਿਸੇ ਨੂੰ ਜ਼ਰੂਰਤ ਹੋਵੇ ਕਿ ਹਾਂ ਯਾਰ ਮੈਂ ਗਰੀਬ ਘਰ ਤੋਂ ਹਾਂ ਪਰ ਮੈਂ ਪੜ੍ਹਨਾ ਚਾਹੁੰਦਾ, ਆਈਏਐਸ ਪੀਸੀਐਸ ਅਫਸਰ ਬਣਨਾ ਚਾਹੁੰਦਾ, ਫਿਰ ਉਸ ਨੂੰ ਵੀ ਤੁਸੀਂ ਮੇਨਟੇਨ ਕਰਦੇ ਹੋ, ਉਸ ਨੂੰ ਬੁਲਾ ਕਰਦੇ ਹੋ?
Uh, I don't charge even a single penny from that candidate. One who says I can't pay, then uh, or uh, it can be inquired from any candidate. There um, several candidates have, you know, I have taught them free.
Then
ਬਿਲਕੁਲ, ਅ, ਵਿਨੋਦ ਸ਼ਰਮਾ ਜੀ ਦਾ ਸਿੱਧੇ ਤੌਰ ਤੇ ਕਹਿਣਾ ਕਿ ਅ, ਜੇ ਨੀਡੀ ਹੈ ਤੇ ਮੈਂ ਉਹਨੂੰ ਫ੍ਰੀ ਸੇਵਾ ਅ, ਕਰਾਂਗਾ। ਅ, ਵਿਨੋਦ ਜੀ, ਇਹ ਜਿਸ ਤਰ੍ਹਾਂ ਕਿ ਹੁਣ ਸਟੇਟ ਅਵਾਰਡ ਵੀ ਤੁਹਾਨੂੰ ਮਿਲਿਆ ਦੋ ਹਜ਼ਾਰ ਅੱਠ ਦੇ ਵਿੱਚ, ਪੰਜਾਬ ਸਰਕਾਰ ਦੇ ਜਿਹੜੇ ਅ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਉਸ ਟਾਈਮ ਮਿਲਿਆ ਸੀ। ਕੀ ਕੁਛ ਦੇਖਿਆ ਗਿਆ ਕਿ ਅ, ਕਿ ਸਟੇਟ ਅਵਾਰਡ ਵੀ ਦਿੱਤਾ ਗਿਆ ਤੁਹਾਨੂੰ ਤੇ ਬੁਲਾਇਆ ਗਿਆ ਉੱਥੇ, ਇੱਕ ਖੁਸ਼ੀ ਦੀ ਲਹਿਰ ਸੀ ਵਿੱਚ?
I really uh, feel in the eighth wonders. Then when I was awarded Patiala Ratan in two thousand eighteen, then and state award in two thousand eight in Ludhiana by the then C M Sri Prakash Singh Badal, then ਉਹਨਾਂ ਨੇ ਦਿੱਤਾ। So I felt myself in the eighth heavens. Then oh, it was a really um, a great recognition to my efforts, small efforts.
ਜਿਸ ਤਰ੍ਹਾਂ ਕਿ ਹੁਣ ਪੰਜਾਬ ਸਰਕਾਰ ਨੇ ਪੋਸਟਾਂ ਕੱਢੀਆਂ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਵਧੀਆ ਉਪਰਾਲਾ ਕਰ ਦਿੱਤਾ ਕਿ ਨੌਜਵਾਨ ਨੂੰ ਪਹਿਲ ਦੇ ਆਧਾਰ ਤੇ ਅ, ਹੁਣ ਜਿਹੜੇ ਅਫਸਰ ਹੋਰ ਵੀ ਵ- ਵਧੀਆ ਆ ਸਕਦੇ
Yes. Eh, ਪਿਛਲੇ ਪੰਜ ਸਾਲ ਤੋਂ ਐਗਜ਼ਾਮ ਨਹੀਂ ਹੋਇਆ ਥਾ। Then कहीं ना कहीं कैंडिडेट्स के अंदर डिसअपॉइंटमेंट थी। So Punjab government has done exceptionally well ਕਿ ਉਹਨਾਂ ਬੱਚਿਆਂ ਨੂੰ ਅਪਰਚੂਨਿਟੀ ਮਿਲੇਗੀ, ਜਾਂ ਬੱਚਿਆਂ ਦੇ ਅੰਦਰ ਸਕਿੱਲਸ ਹੈ, ਇੰਟੈਲੀਜੈਂਸ ਹੈ, ਹਾਰਡ ਵਰਕਿੰਗ ਕਿਡਸ ਹੈ, then they will have the opportunity to serve the state.
ਨੇ? ਅ, ਵਿਨੋਦ ਸ਼ਰਮਾ ਜੀ ਜਿਨ੍ਹਾਂ ਨੂੰ ਸਟੇਟ ਅਵਾਰਡ ਵੀ ਮਿਲਿਆ। ਮੈਂ ਤਸਵੀਰਾਂ ਤੁਹਾਨੂੰ ਵਿਖਾ ਦੇਣਾ ਪਹਿਲੇ ਅ, ਕਿ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਕਿ ਕਾਫੀ ਜ਼ਿਆਦਾ ਅ, ਕਾਫੀ ਜ਼ਿਆਦਾ ਅ, ਜਿਹੜੇ ਹੈਗੇ ਨੇ ਅ, ਅ, ਜਿਹੜੇ ਹੈਗੇ ਨੇ ਪੋਸਟਾਂ ਦੇ ਅ, ਵਿਰਾਜਮਾਨ ਸੀ। ਅ, ਅੱਜ ਜਿਹੜੇ ਹੈਗੇ ਨੇ ਅੱਜ ਵੱਡੇ ਵੱਡੇ ਅਫਸਰ ਬ- ਬਣ ਕੇ ਜਿਹੜੇ ਹੈਗੇ ਨੇ ਖੜੇ ਹੋਏ ਨੇ। ਤੇ ਵਿਨੋਦ ਸ਼ਰਮਾ ਜੀ ਦੀ ਤਸਵੀਰ ਹੈ ਜਿਹੜੀ ਦੋ ਹਜ਼ਾਰ ਅੱਠ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਸੀ ਸਟੇਟ ਅਵਾਰਡ ਨਾਲ, ਤੇ ਕਾਫੀ ਜ਼ਿਆਦਾ ਜਿਹੜਾ ਹੈਗਾ ਦੇਖਣ ਨੂੰ ਮਿਲਿਆ, ਇਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ। ਤੇ ਅ, ਹੁਣ ਜਿਹੜੇ ਹੈਗੇ ਪੰਜਾਬ ਸਰਕਾਰ ਨੇ ਫਿਰ ਇੱਕ ਵਾਰ ਦੋ ਜਿਹੜੇ ਦੁਬਾਰਾ ਤੋਂ ਦੋ ਹਜ਼ਾਰ ਅੱਠ ਦੇ ਵਿੱਚ ਅ, ਅ, ਜਿਹੜੇ ਪੋਸਟਾਂ ਜਿਹੜੀ ਹੈਗੀ ਨਾ, ਸੋ ਇੱਕ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਕਿ ਜਿਹੜੇ I S P C S ਦੀ ਪੜ੍ਹਾਈ ਕਰਦੇ ਨੇ ਵਿਨੋਦ ਜੀ, ਉਹਨਾਂ ਨੂੰ ਪੜ੍ਹਾਉਂਦੇ ਹੋਏ ਤੁਸੀਂ ਤਸਵੀਰ ਦੇਖ ਰਹੇ ਹੋਗੇ ਕਿਸ ਤਰ੍ਹਾਂ ਬੱਚੇ ਪੜ੍ਹਾਈ ਕਰ ਰਹੇ ਨੇ। ਤੇ ਇੱਕ ਬੱਚੇ ਜਿਹੜਾ ਹੈਗਾ ਕਿ ਉਹਨਾਂ ਦਾ ਮੂੰਹ ਮਿੱਠਾ ਕਰਾ ਰਿਹਾ, ਪ- ਪਹੁੰਚਿਆ ਉਹਨਾਂ ਕੋਲ ਆਈ ਏ ਐਸ ਬਣ ਕੇ ਆਲ ਇੰਡੀਆ ਪੱਧਰ ਤੇ ਜਿਹੜਾ ਤੀਜੀ ਰੈਂਕਿੰਗ ਜਿਹੜੀ ਉਹਨਾਂ ਨੇ ਹਾਸਲ ਕੀਤੀ। ਤੇ ਗਾਮਣੀ ਸਿੰਗਲਾ ਜਿਹੜਾ ਹੈਗਾ ਉਹ ਪਟਿਆਲਾ ਤੋਂ ਹੈ, ਜਿਹੜੇ ਇਹ ਪੜ੍ਹਾਈ ਕਰਕੇ ਅੱਜ ਪੰਜਾਬ ਤੇ ਦੇਸ਼ ਦਾ ਪੂਰਾ ਜਿਹੜਾ ਹੈਗਾ ਨਾਮ ਰੋਸ਼ਨ ਕੀਤਾ ਤੇ ਅੱਜ ਵੱਡੇ ਵੱਡੇ ਅਹੁਦਿਆਂ ਤੇ ਜਿਹੜੇ ਵੱਡੇ।
Then we no more. Then ਉਹਨਾਂ ਦਾ ਬਹੁਤ ਹੀ ਪਪੂਲਰ ਸਟੂਡੈਂਟ, ਮੇਰਾ ਪਪੂਲਰ ਸਟੂਡੈਂਟ ਰਹੇ ਹੈ। Then A Chhatwal, he was sixth in India. Then uh, exceptional kid. Then
ਇੱਕ ਤੁਸੀਂ ਇੱਕ ਗੋਲਾ ਲਗਾ ਰੱਖਿਆ ਤੇ ਇਹ ਕੀ ਚੀਜ਼ ਹੈ ਕਿ ਇੱਕ ਪੋਸਟਰ ਜਿਹਾ ਲਗਾਇਆ ਹੋਇਆ, ਕੀ ਕਿਸ ਚੀਜ਼ ਦਾ ਹੈ?
uh, they are exceptional uh, district uh, police officials. Then ਔਰ ਉਹਨਾਂ ਚੋਂ ਕੁਝ ਮੇਰੇ ਆਪਣੇ ਸਟੂਡੈਂਟ ਵੀ।
ਅ, ਬਿਲਕੁਲ, ਅ, ਵਿਨੋਦ ਸ਼ਰਮਾ ਜੀ ਨੇ ਜਿਹੜੇ ਹੈਗੇ ਨੇ ਵਧੀਆ ਸਟੂਡੈਂਟ ਜਿਹੜੇ ਹੈਗੇ ਪੰਜਾਬ ਨੂੰ ਦਿੱਤੇ ਨੇ ਤੇ ਇੱਥੋਂ ਪੜ੍ਹਾਈ ਕਰਕੇ ਜਿਹੜੇ ਹੈਗੇ ਨੇ ਅੱਜ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹੋਏ ਨੇ। ਪੰਜ ਸੌ ਤੋਂ ਉੱਪਰ ਜਿਹੜੇ ਹੈਗੇ ਨੇ ਸਟੂਡੈਂਟ ਇੱਥੋਂ ਪੜ੍ਹਾਈ ਕਰਕੇ ਗਏ ਨੇ ਤੇ ਅੱਜ ਚੀਫ ਸੈਕਟਰੀ ਹੈ, ਕੋਈ ਡੀਆਈਜੀ ਹੈ ਤੇ ਕੋਈ ਡੀਜੀਪੀ ਹੈ ਤੇ ਤੇ ਇਹਨਾਂ ਨੇ ਪੜ੍ਹਾਈ ਕਰਵਾਈ ਹੈ। ਤੇ ਹੁਣ ਵੀ ਅੱਗੇ ਜਿਹੜੇ ਪੰਜਾਬ ਸਰਕਾਰ ਨੇ ਜਿਹੜੀ ਤਿੰਨ ਸੌ ਬਾਈ ਪੋਸਟਾਂ ਕੱਢੀਆਂ ਨੇ, ਉਹਨਾਂ ਦੇ ਵਿੱਚ ਵੀ ਜਿਹੜੇ ਹੈਗੇ ਨੇ ਇਹਨਾਂ ਦੇ ਕੋਲੋਂ ਸਟੂਡੈਂਟ ਜਿਹੜੇ ਹੈਗੇ ਨੇ ਪੜ੍ਹ ਕੇ ਜਾ ਰਹੇ ਨੇ ਤੇ ਉਹ ਵੀ ਦੇਖਦੇ ਆ ਕਿ ਕਿੰਨੇ ਕੁ ਜਿਹੜੇ ਹੈਗੇ, ਅ, ਅਹੁਦਿਆਂ ਤੇ ਹੋਰ ਵਧੀਆ ਵਧੀਆ ਅਹੁਦਿਆਂ ਤੇ ਜਿਹੜੇ ਪਹੁੰਚਦੇ ਨੇ। ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।